ਹਾਂਜੀ, ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਬਾਈ ਜਸਵਿੰਦਰ ਕੋਲ ਪਹੁੰਚੇ ਆ। ਅੱਜ ਆਪਾਂ ਤੁਹਾਡੇ ਵਾਸਤੇ ਬਾਈ ਛੇ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ। ਆਹ ਹੈਗਾ ਬਾਈ ਮਹਿੰਦਰਾ ਦੋ ਸੌ ਪੈਂਹਠ ਡੀ I, ਇੱਧਰ ਖੜਾ ਫਾਰਮ ਸੱਠ, ਇੱਧਰ ਬਾਈ ਆ ਗਿਆ ਅੱਠ ਸੌ ਪਚਵੰਜਾ, ਨਾਲ ਬਾਈ ਮਹਿੰਦਰਾ ਇੱਕ ਹੋਰ ਆ ਦੋ ਸੌ ਪੈਂਹਠ ਡੀ I, ਆਹ ਸੋਨਾਲੀਕਾ ਡੀ I ਸੱਠ ਦਾ ਬਾਈ। ਇੱਧਰ ਬਾਈ ਖੜਾ ਉਨਾਹਠ ਗਿਆਰਾਂ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਆਪਾਂ ਬਾਈ ਤੋਂ ਲੈਣੇ ਆ ਡਿਟੇਲ ਸਾਰਿਆਂ ਦੀ। ਹਾਂਜੀ ਬਾਈ, ਆ ਜਾਓ। ਹੋਰ ਕੀ ਹਾਲ ਚਾਲ ਆ ਬਾਈ?
ਵਧੀਆ ਬਈ।
ਠੀਕ ਆ, ਕਾਇਮ ਆ?
ਹਾਂ ਬਈ।
ਇਹਦੀ ਬਾਈ ਕੀ ਸਟੋਰੀ ਆ?
ਇਹ ਬਈ ਦੋ ਸੌ ਪੈਂਹਠ ਤਿੰਨ ਮਾਡਲ ਆ, ਬਠਿੰਡਾ
ਦੋ ਸੌ ਪੈਂਹਠ ਦੋ ਹਜ਼ਾਰ ਤਿੰਨ ਮਾਡਲ, ਬਠਿੰਡਾ ਨੰਬਰ, ਤੇ ਟਾਇਰ ਚਾਰੇ ਨਵੇਂ, ਮਗਰਲੇ ਬੀਕੇਟੀ ਦੇ ਟਾਇਰ ਆ ਦੋਸਤੋ, ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਬਿਲਕੁਲ ਨਵੇਂ ਆ।
ਬਠਿੰਡਾ ਨੰਬਰ ਆ। ਟਾਇਰ ਚਾਰੇ ਨਵੇਂ ਆ, ਮਗਰਲੇ ਬੀਕੇਟੀ ਦੇ, ਅਗਲੇ ਗੁੱਡੀਅਰ, ਅਗਲੇ ਗੁੱਡੀਅਰ ਦੇ।
ਤੇ ਜੇ ਗੱਲ ਕਰੀਏ ਬਾਈ ਇੰਜਨ ਗੇਅਰ ਦੀ,
ਇੰਜਨ ਗੇਅਰ ਦਾ ਬਈ ਪੂਰਾ ਓਕੇ ਆ।
ਤੇ ਆਹ ਰੰਗ ਬਾਈ ਨਾਲ ਬਿਲਕੁਲ ਨਾਲ ਦਾ ਰੰਗ ਆ,
ਹਾਂ ਬਈ, ਮਾੜੀ ਮੋਟੀ ਟੱਚਿੰਗ ਹੋ ਸਕਦੀ ਆ।
ਮਾੜੀ ਮੋਟੀ ਟਚਿੰਗ ਹੋ ਸਕਦੀ ਆ ਦੋਸਤੋ, ਬਾਕੀ ਬਿਲਕੁਲ ਓਰੀਜਨਲ ਟਰੈਕਟਰ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਕਿਹੜਾ ਮਾਡਲ ਆ ਵੀਰੇ?
ਤਿੰਨ।
ਦੋ ਹਜ਼ਾਰ ਤਿੰਨ ਮਾਡਲ, ਪੰਜਾਬ ਨੰਬਰ।
ਹਾਂ।
ਕੀ ਡਿਮਾਂਡ ਆ ਵੀਰੇ ਦੀ?
ਡਿਮਾਂਡ ਦੋ ਪੰਦਰਾਂ।
ਦੋ ਪੰਦਰਾਂ, ਦੋ ਪੰਦਰਾਂ ਡਿਮਾਂਡ ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਈ ਲਾਸਟ ਕਿੱਥੋਂ ਤੱਕ ਦੇ ਦਿਆਂਗੇ ਆਪਾਂ?
ਦੋ ਦੋ ਪੰਜ ਦਾ ਦੇ ਦਾਂਗੇ।
ਦੋ ਪੰਜ ਦਾ ਮਿੱਤਰੋ ਤੁਹਾਨੂੰ ਆਹ ਟਰੈਕਟਰ ਮਿਲ ਜਾਣਾ। ਹੁਣ ਗੱਲ ਕਰਦੇ ਆ ਆਪਾਂ ਫਾਰਮ ਟਰੈਕ ਸੱਠ ਦੀ। ਹਾਂਜੀ ਬਾਈ, ਕਿਹੜਾ ਮਾਡਲ ਆ ਵੀਰੇ?
ਇਹ ਬਾਈ ਜੀ ਬਾਰਾਂ ਮਾਡਲ ਟਰੈਕਟਰ ਹੈ।
ਬਾਰਾਂ ਮਾਡਲ, ਠੀਕ ਆ ਵੀਰੇ।
ਹਾਂ, ਟਾਇਰ ਟਾਇਰ ਟੂਰ ਵਿਖਾ ਦੇ ਟਰੈਕਟਰ ਦੇ, ਕੰਡੀਸ਼ਨ ਵਿਖਾ ਦੇ ਟਰੈਕਟਰ ਦੀ।
ਤੇ ਮਗਰਲੇ ਟਾਇਰ ਕਿੰਨੇ ਹੋਣਗੇ ਬਾਈ?
ਸੱਤਰ ਪੈਸੇ ਟਾਇਰ ਹੈ ਬਾਈ ਜੀ ਇਹਦੇ।
ਸੱਤਰ ਪੈਸੇ ਦੋਸਤੋ ਮਗਰਲੇ ਟਾਇਰ ਆ। ਤੇ ਫਰੰਟ ਟਾਇਰ ਬਾਈ?
ਹਾਂ, ਇੰਨੇ ਇਹ ਮੰਨ ਕੇ ਚੱਲ ਬਾਈ ਤੁਸੀਂ।
ਇੱਕੋ ਜਿਹੇ ਟਾਇਰ ਆ ਚਾਰੇ ਪੱਕੇ, ਕਿਤੇ ਵੀ ਚੈੱਕ ਕਰ ਸਕਦੇ ਹੋ ਦੋਸਤੋ, ਕਿਤੇ ਵੀ ਕਨੋਪੀ ਵਗੈਰਾ ਲੱਗੀ ਆ, ਡੈਕ ਲੱਗਿਆ, ਬਿਲਕੁਲ ਕੰਪਲੀਟ।
ਹਾਂ, ਕਿਤੇ ਕਲਮ ਨਹੀਂ ਲੱਗੀ ਬਾਈ ਟਰੈਕਟਰ ਦੇ, ਜਮਾ ਜਮਾ ਕਿਤੇ ਵੀ ਨਹੀਂ। ਸਮਾਨ ਵਿਖਾ ਦੇ, ਕਰੋਪੀ ਕਰਾਪੀ ਵਗੈਰਾ, ਡੈਕ ਡੁੱਕ ਲੱਗਿਆ,
ਜਿਵੇਂ ਦਾ ਤੁਸੀਂ ਵੀਡੀਓ 'ਚ ਦੇਖ ਰਹੇ ਆ ਐਂ ਮਿਲੂਗਾ ਤੁਹਾਨੂੰ।
ਐਂ ਹੀ ਮਿਲੂਗਾ ਬਾਈ।
ਇਹ ਨਹੀਂ ਵੀ ਸਿੰਪਲ ਸਟੀਅਰਿੰਗ ਆ ਵੀਰੇ?
ਇਹ ਸਿੰਪਲ ਸਟੀਅਰਿੰਗ ਚ ਆ ਜਾਂਦਾ ਬਾਈ ਟਰੈਕਟਰ। ਹਾਂ, ਇਹ ਸਿੰਪਲ ਸਟੀਅਰਿੰਗ ਚ ਆ ਗਿਆ।
ਠੀਕ ਆ ਵੀਰੇ, ਸਿੰਪਲ ਸਟੀਅਰਿੰਗ ਦੇ ਵਿੱਚ ਆ ਦੋਸਤੋ ਫਾਰਮ ਟਰੈਕ ਸੱਠ, ਪੰਜਾਬ ਨੰਬਰ ਟਰੈਕਟਰ ਆ।
ਹਾਂ, ਪੰਜਾਬ ਨੰਬਰ ਟਰੈਕਟਰ ਆ ਬਾਈ ਇਹ।
ਬਾਕੀ ਤੁਹਾਨੂੰ ਪਿੱਛੋਂ ਸਾਰੀ ਝਾਤ ਮਰਾ ਦਿੰਨੇ ਆ।
ਪਿੱਛੋਂ ਪਿੱਛੋਂ ਝਾਤ ਮਰਾ ਦੇ ਟਰੈਕਟਰ ਦੀ ਸਾਰੀ।
ਬਹੁਤ ਹੀ ਸਾਫ਼ ਤੇ ਸੁੱਕਾ ਟਰੈਕਟਰ ਆ ਜਮਾਂ, ਚੈੱਕ ਕਰ ਸਕਦੇ ਹੋ ਤੁਸੀਂ।
ਨਾ ਨੰਬਰ ਬਾਈ ਪੰਜਾਬ ਹੀ ਹੁੰਦੇ ਆਪਣੇ ਕੋਲੇ, ਮੰਨ ਕੇ ਚੱਲ।
ਨੰਬਰ ਬਾਈ ਦੇ ਕੋਲੇ ਵੀ ਜਿਵੇਂ ਟਰੈਕਟਰ ਜਿੰਨੇ ਖੜੇ ਆ, ਪੰਜ ਆ, ਛੇ ਆ, ਸੱਤ ਆ, ਸਾਰੇ ਬਾਈ ਦੇ ਕੋਲੇ ਪੰਜਾਬ ਨੰਬਰ ਆ, ਟੋਟਲ A to Z। ਜੇ ਬਾਈ ਗੱਲ ਕਰੀਏ ਡਿਮਾਂਡ ਦੀ, ਕੀ ਡਿਮਾਂਡ ਹੈ ਇਹਦੀ?
ਡਿਮਾਂਡ ਬਾਈ ਜੀ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ,
ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ। ਤੇ ਕੋਈ ਮਾਨਤਾਨ ਬਾਈ?
ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਕਿੰਨਾ ਕੁ ਹੋ ਜਾਊਗਾ?
ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
ਤਿੰਨ ਲੱਖ ਰੁਪਏ ਦਾ ਦੋਸਤੋ ਤੁਹਾਨੂੰ ਆਹ ਟਰੈਕਟਰ ਫਾਰਮ ਟਰੈਕ ਸੱਠ ਮਿਲ ਜਾਣਾ। ਚੈੱਕ ਕਰ ਸਕਦੇ ਹੋ, ਦੇਖ ਲਓ, ਜਿਵੇਂ ਹੈਗਾ ਵੀਡੀਓ ਦੇ ਵਿੱਚ ਉਵੇਂ ਹੀ ਮਿਲਣਾ A to Z। ਅੱਗੇ ਗੱਲ ਕਰੀਏ ਬਾਈ ਅੱਠ ਸੌ ਪਚਵੰਜਾ,
ਅੱਠ ਸੌ ਪਚਵੰਜਾ ਬਾਈ, ਇਹ ਚੌਦਾਂ ਮਾਡਲ ਟਰੈਕਟਰ ਹੈ,
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ,
ਕਿਰਲੋਸਕਰ ਇੰਜਨ ਚ ਆ ਬਾਈ ਇਹ।
ਕਿਰਲੋਸਕਰ ਇੰਜਨ ਚ।
ਦੇਖੋ ਦੋਸਤੋ, ਕਿਰਲੋਸਕਰ ਇੰਜਨ ਦੇ ਵਿੱਚ। ਜੇ ਗੱਲ ਕਰੀਏ ਬਾਈ ਮਗਰਲੇ ਟਾਇਰਾਂ ਦੀ,
ਟਾਇਰ ਇਹਦੇ ਵੀ ਬਾਈ ਸੱਤਰ ਪੈਸੇ ਟਾਇਰ ਹੈਗੇ।
ਸੱਤਰ ਪੈਸੇ ਤੇ ਕਨੋਪੀ ਤੇ ਮਿਊਜ਼ਿਕ ਸਿਸਟਮ ਵੀਰੇ ਨਾਲ।
ਇਹ ਨਾਲ ਲੱਗਿਆ ਬਾਈ ਸਰ, ਦੋਨੇ ਟਰੈਕਟਰਾਂ ਵੇਖ ਲਓ, ਇੱਕੋ ਜਿਹਾ ਸਮਾਨ ਲੱਗਿਆ ਇਹਨਾਂ ਤੇ ਬਾਈ।
ਠੀਕ ਆ ਵੀਰੇ, ਐਵੇਂ ਹੀ ਦੇਣਾ ਬਾਈ।
ਹਾਂ ਹੈ,
ਟਾਇਰ ਕਿੰਨੇ ਹੋਣਗੇ ਬਾਈ ਇਹਦੇ?
ਇਹ ਸੱਤਰ ਪੈਸੇ ਟਾਇਰ ਇਹਦੇ ਆ ਬਾਈ ਚਾਰੇ,
ਚਾਰੇ ਚਾਰੇ ਦੋਸਤੋ ਸੱਤਰ ਪੈਸੇ ਟਾਇਰ ਆ। ਮਗਰਲੇ ਟਾਇਰ ਬਾਈ ਚੌਦਾਂ ਦੇ ਕਿ ਸੋਲਾਂ ਦੇ?
ਚੌਦਾਂ ਦੇ ਟਾਇਰਾਂ 'ਚ ਆ ਬਾਈ ਇਹ।
ਚੌਦਾਂ ਦੇ ਟਾਇਰਾਂ 'ਚ ਆ ਦੋਸਤੋ।
ਹਾਂ,
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਿੱਛੋਂ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਬਹੁਤ ਜ਼ਿਆਦਾ ਸਾਫ਼ ਟਰੈਕਟਰ ਆ,
ਮਗਰਲੇ ਹਿੱਸੇ ਦਾ ਤੇਲ ਵੀ ਬਦਲਿਆ ਬਾਈ ਇਹ, ਮੂਹਰੋਂ ਵੀ ਤੇਲ ਬਦਲਿਆ ਹੋਇਆ, ਕੋਈ ਸਰਵਿਸ ਕਰਾਉਣ ਦੀ ਲੋੜ ਨਹੀਂ ਕਿਸੇ ਨੂੰ, ਸਰਵਿਸ ਹੋਈ ਵੀ ਹੈ ਟਰੈਕਟਰ ਦੀ।
ਸਰਵਿਸ ਹੋਈ ਵੀ ਆ, ਕੁਛ ਨਹੀਂ ਕਰਵਾਉਣਾ ਦੋਸਤੋ, ਕੱਲਾ ਚਲਾਉਣਾ ਹੀ ਆ ਜਾ ਕੇ।
ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਆ ਦੋਸਤੋ। ਬਾਕੀ ਬਾਈ ਦਾ ਆਪਾਂ ਨੰਬਰ ਲਾਵਾਂਗੇ, ਵੀਡੀਓ ਦੇ ਵਿੱਚ ਛੱਡਾਂਗੇ, ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਬਾਈ ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ,
ਇਹਦੀ ਡਿਮਾਂਡ ਆ ਦੋਸਤੋ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ। ਕੋਈ ਮਾਨਤਾਨ ਬਾਈ ਇਹਦੇ ਚੋਂ?
ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਇਹ, ਨੱਬੇ ਹਜ਼ਾਰ ਦਾ, ਚਾਰ ਲੱਖ ਨੱਬੇ ਹਜ਼ਾਰ ਦਾ
ਪੂਰੇ ਨੱਬੇ ਦਾ। ਲਓ ਦੋਸਤੋ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦਾ ਇਹ ਟਰੈਕਟਰ ਅੱਠ ਸੌ ਪਚਵੰਜਾ ਕਿਰਲੋਸਕਰ ਇੰਜਨ ਤੁਹਾਨੂੰ ਮਿਲ ਜਾਣਾ।
ਬਾਈ। ਜੇ ਕੋਈ ਆ ਕੇ ਉਹ ਵੀ ਆਖੇ ਨਾ ਵੀ ਇੱਥੇ ਰੰਗ ਵੱਜਿਆ, ਉਹ ਆਪਾਂ ਦੇਣਦਾਰ ਹੋਵਾਂਗੇ।
ਬਾਈ ਜੇ ਕੋਈ ਆ ਕੇ ਕਹਿ ਦੇ ਨਾ ਬਾਈ ਨੂੰ ਵੀ ਕਿਤੇ ਵੀ ਇਹ ਟਰੈਕਟਰ ਦੇ ਕਲਮ ਲੱਗੀ ਹੋਵੇ ਜਾਂ ਮਾੜਾ ਮੋਟਾ ਵੀ ਕਿਤੇ ਲੱਗਿਆ ਹੋਵੇ, ਤਾਂ ਬਾਈ ਆਉਣ ਜਾਣ ਦਾ ਕਿਰਾਇਆ ਵੀ ਤੁਹਾਨੂੰ ਦੇ ਦੂਗਾ।
ਆਹ ਬੈਂਪਰ ਵੀ, ਬੈਂਪਰ ਵੀ ਨਹੀਂ ਤਿਆਰ ਕਰਾਇਆ ਬਾਈ ਮੈਂ,
ਬੈਂਪਰ ਵੀ ਨਹੀਂ ਬਾਈ ਨੇ ਤਿਆਰ ਕਰਾਇਆ, ਉਵੇਂ ਦਾ ਉਵੇਂ ਆ, ਚੈੱਕ ਕਰ ਸਕਦੇ ਹੋ।
ਬੈਂਪਰ ਵੀ ਉਵੇਂ ਦਾ ਉਵੇਂ ਟਰੈਕਟਰ।
ਚਲੋ ਠੀਕ ਆ ਬਾਈ, ਅੱਗੇ ਦੇਖੀਏ। ਹਾਂਜੀ ਬਾਈ, ਕਿਹੜਾ ਮਾਡਲ ਆ?
ਦੋ ਹਜ਼ਾਰ ਛੇ ਮਾਡਲ ਆ ਬਈ।
ਦੋ ਹਜ਼ਾਰ ਛੇ ਮਾਡਲ ਆ, ਦੋ ਸੌ ਪੈਂਹਠ।
ਹਾਂ ਹਾਂ
ਜੇ ਗੱਲ ਕਰੀਏ ਬਾਈ ਟਾਇਰਾਂ ਦੀ, ਕਿੰਨੇ ਪੈਸੇ ਹੋਣਗੇ?
ਟਾਇਰ ਬਈ ਸੱਤਰ ਪੈਸੇ ਟਾਇਰ ਹੈਗੇ ਆ।
ਚਾਰੇ
ਹਾਂ, ਸਰਪੰਚ ਮਾਡਲ ਆ।
ਸਰਪੰਚ ਮਾਡਲ ਆ ਦੋਸਤੋ, ਸੱਤਰ ਪੈਸੇ ਟਾਇਰ ਆ। ਬਾਕੀ ਆਪਾਂ ਪਿੱਛੋਂ ਚੈੱਕ ਕਰਵਾ ਦਿੰਨੇ ਆ ਤੁਹਾਨੂੰ, ਬਹੁਤ ਸਾਫ਼ ਟਰੈਕਟਰ ਆ।
ਪੀਬੀ ਨੰਬਰ ਆ।
ਪੀਬੀ ਨੰਬਰ ਆ, ਪੀਵੋ ਬਾਈ ਨੇ ਦੱਸਤਾ ਵੀ ਪੀਬੀ ਨੰਬਰ ਟਰੈਕਟਰ ਆ ਬਾਈ ਸਾਰੇ ਹੀ ਇਹਨਾਂ ਕੋਲੇ ਏ ਤੋਂ ਲੈ ਕੇ ਜ਼ੈਡ ਤੱਕ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਦੋਸਤੋ, ਰੰਗ ਪੇਂਟ ਬਿਲਕੁਲ ਨਾਲ ਦਾ,
ਰੀ ਹਾਂ, ਇੰਜਣ ਗੇਅਰ ਦਾ ਬਈ ਪੂਰਾ।
ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ, ਸਰਪੰਚ ਮਾਡਲ ਆ।
ਹਾਂ ਹਾਂ
ਤੇ ਜੇ ਗੱਲ ਕਰੀਏ ਬਾਈ ਆਪਾਂ, ਜੇ ਕਿ ਵੀਰ ਨੇ ਲਿਜਾਣਾ, ਵਾਹ ਕੇ ਚਲਾ ਕੇ ਚੈੱਕ ਕਰ ਸਕਦਾ ਬਾਈ, ਫੁੱਲ ਤਸੱਲੀ ਆ।
ਹਾਂ ਬਈ, ਸਾਰੇ ਟਰੈਕਟਰਾਂ ਦੀ ਫੁੱਲ ਦੇ
ਸਾਰੇ ਟਰੈਕਟਰਾਂ ਦੀ ਦੋਸਤੋ ਫੁੱਲ ਤਸੱਲੀ ਆ, ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਆ ਤੁਸੀਂ।
ਬਾਹਰ ਲੋ।
ਤੇ ਜੇ ਗੱਲ ਕਰੀਏ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਵੀ ਬਈ ਦੋ ਪੰਦਰਾਂ ਹੀ ਆ।
ਦੋ ਪੰਦਰਾਂ।
ਹਾਂ, ਇਹ ਦੋ ਪੰਜ ਦਾ ਇਹ ਦੇ ਦਾਂਗੇ।
ਤੇ ਇਹ ਦੇਣਾ ਕਿੰਨੇ ਦਾ ਬਾਈ? ਦੋ ਲੱਖ ਪੰਜ ਹਜ਼ਾਰ ਰੁਪਏ ਦਾ ਦੋਸਤੋ ਤੁਹਾਨੂੰ ਇਹ ਟਰੈਕਟਰ ਮਿਲ ਜਾਣਾ। ਕਿਹੜਾ ਮਾਡਲ ਦੱਸਿਆ ਸੀ ਬਾਈ?
ਦੋ ਹਜ਼ਾਰ ਛੇ।
ਦੋ ਹਜ਼ਾਰ ਛੇ ਮਾਡਲ ਆ ਦੋਸਤੋ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸ ਕੇ, ਸਾਰਾ ਟਰੈਕਟਰ ਤੁਹਾਨੂੰ A ਤੋਂ ਲੈ ਕੇ Z ਤੱਕ ਟਰੈਕਟਰ ਬਿਲਕੁਲ ਰੀਜਨਲ ਆ, ਸਰਪੰਚ ਮਾਡਲ ਆ, ਕਲਰ ਵਗੈਰਾ ਬਿਲਕੁਲ ਨਾਲ ਦਾ, ਕਿਤੇ ਕਲਮ ਨਹੀਂ ਲੱਗੀ ਹੋਈ ਟਰੈਕਟਰ ਦੇ। ਚਲੋ ਬਈ ਆਪਾਂ ਦੂਜਾ ਦੇਖਦੇ। ਲਓ ਦੋਸਤੋ, ਆ ਹੈਗਾ ਸੋਨਾਲੀਕਾ ਸੱਠ।
ਸੋਲਾਂ ਦੇ ਟਾਇਰ ਆ ਦੋਸਤੋ, ਚੈੱਕ ਕਰ ਸਕਦੇ। ਟਾਇਰ ਬਾਈ ਇਹਦੇ ਨਵੇਂ ਲੱਗਦੇ ਆ ਜਮਾਂ।
ਜਮਾਂ ਨਵੇਂ ਬਈ, ਆਪੇ ਪਵਾਏ ਆ ਇਹਦੇ।
ਤੁਸੀਂ ਪਵਾਏ ਆ?
ਹਾਂ ਬਈ।
ਤੇ ਬਾਈ ਜੇ ਮੰਨ ਲਾ ਮਾਲਕ ਨੇ ਜਿਹੜੇ ਨੇ ਖਰੀਦਣਾ, ਉਹਦੇ ਨਾਂ ਤੇ ਬਿੱਲ ਕਟਵਾ ਦਿਓਗੇ?
ਹਾਂ ਬਈ।
ਲਓ ਦੋਸਤੋ, ਜੇ ਕਿਸੇ ਨੇ ਖਰੀਦਣਾ, ਉਹ ਬਾਈ ਦੇ ਨਾਂ ਤੇ ਬਿੱਲ ਵੀ ਬਾਈ ਕਟਵਾ ਦੇਣਗੇ। ਨਵੇਂ ਟਾਇਰ ਆ ਬਿਲਕੁਲ, ਮਿਊਜ਼ਿਕ ਸਿਸਟਮ ਲੱਗਿਆ ਹੋਇਆ।
ਇਹ ਬਈ ਇਹ ਨਹੀਂ ਦੇਣਾ ਨਾਲ।
ਇਹ ਨਹੀਂ ਦੇਣਾ? ਇਹ ਮਿਊਜ਼ਿਕ ਸਿਸਟਮ ਦੋਸਤੋ ਨਹੀਂ ਦੇਣਾ ਨਾਲ, ਕੱਲਾ ਸਿੰਪਲ ਟਰੈਕਟਰ, ਛਤਰੀ ਫੱਟੀ ਸਾਰਾ ਕੁਝ ਗੁੱਲਾ ਨਾਲ ਮਿਲੂਗਾ।
ਇਹ ਨਹੀਂ।
ਤੇ ਜੇ ਗੱਲ ਕਰੀਏ ਬਈ ਕਿਹੜਾ ਮਾਡਲ ਹੈ?
ਬਈ ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ model, simple steering.
Simple steering.
Simple steering ਆ ਦੋਸਤੋ, ਦਸ ਮਾਡਲ ਆ ਤੇ ਟਾਇਰ ਬਿਲਕੁਲ ਨਵੇਂ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਤੇ ਇਹਦੀ ਕੀ ਡਿਮਾਂਡ ਆ?
ਇੰਜਨ ਗੇਅਰ ਦਾ ਵੀ ਬਈ ਪੂਰਾ ਓਕੇ ਆ।
ਪੂਰਾ ਓਕੇ ਆ?
ਹਾਂ, ਓਰੀਜਨਲ ਆ।
ਇੰਜਨ ਗੇਅਰ ਦਾ ਓਕੇ ਆ ਦੋਸਤੋ, ਜਮਾਂ ਓਰੀਜਨਲ ਟਰੈਕਟਰ ਹੈ ਇਹ ਤੋਂ ਲੈ ਕੇ ਜ਼ੈਡ ਤੱਕ। ਇਹ ਕਿੰਨੇ ਦਾ ਦੇਣਾ ਬਾਈ?
ਇਹਦੀ ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਰੱਖੀ ਆ, ਦੇਣਾ ਕਿੰਨੇ ਦਾ?
ਤਿੰਨ ਦਸ ਦਾ ਦੇ ਦਾਂਗੇ।
ਤਿੰਨ ਦਸ ਦਾ ਦੋਸਤੋ ਤੁਹਾਨੂੰ ਆਹ ਡੀ I ਸੱਠ ਟਰੈਕਟਰ ਮਿਲ ਜਾਣਾ। ਚੈੱਕ ਕਰ ਲਓ, ਬਿਲਕੁਲ ਓਰੀਜਨਲ ਟਰੈਕਟਰ।
ਹਾਂ।
ਅੱਗੇ ਗੱਲ ਕਰੀਏ ਬਾਈ ਉਨਾਹਠ ਗਿਆਰਾਂ।
ਹਾਂ ਬਈ।
ਮੂਸੇ ਵਾਲੇ ਵਾਲਾ,
ਹਾਂ। ਉੱਨੀ ਉੱਨੀ ਸੌ ਸਤਾਨਵੇਂ ਮਾਡਲ ਆ।
ਇਹ ਕਿਹੜਾ ਮਾਡਲ ਆ ਵੀਰੇ? ਸਤਾਨਵੇਂ ਮਾਡਲ, ਟਾਇਰ?
ਟਾਇਰ ਇਹਦੇ ਸੱਤਰ ਪੈਸੇ ਆ।
ਸੱਤਰ ਪੈਸੇ ਟਾਇਰ ਆ ਦੋਸਤੋ, ਪੱਕੇ ਟਾਇਰ ਆ ਐਮ ਆਰ ਐਫ ਦੇ।
ਅਗਲੇ ਨਵੇਂ ਆ।
ਅਗਲੇ ਨਵੇਂ ਆ, ਅਗਲੇ ਟਾਇਰ ਨਵੇਂ ਆ ਦੋਸਤੋ, ਮਗਰਲੇ ਸੱਤਰ ਪੈਸੇ ਟਾਇਰ ਆ। ਰੰਗ ਬਾਈ ਰੀਨਲ ਆ ਜਮਾਂ?
ਹਾਂ ਬਈ, ਸਾਰਾ ਰੀਜਨਲ ਰੰਗ ਆ।
ਟੈਂਕੀ ਰੀਨਲ ਆ?
ਸਾਰਾ ਰੀਜਨਲ ਆ।
ਸਾਰਾ ਰੰਗ ਦੋਸਤੋ ਰੀਨਲ ਆ ਇਸ ਟਰੈਕਟਰ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਸੁੱਕਾ ਪਿਆ, ਕਿਤੋਂ ਕੋਈ ਲੀਕਿੰਗ ਸ਼ੀਕਿੰਗ ਨਹੀਂ, ਬਿਲਕੁਲ ਸਾਫ਼ ਟਰੈਕਟਰ ਆ, ਕਿਤੋਂ ਵੀ ਲੀਕ ਨਹੀਂਗਾ। ਤੇ ਇਹ ਕਿਹੜਾ ਮਾਡਲ ਦੱਸਿਆ ਸੀ ਬਾਈ?
ਸਤਾਨਵੇਂ।
ਸਤਾਨਵੇਂ ਮਾਡਲ ਆ ਦੋਸਤੋ, ਟਰੈਕਟਰ ਦੇਖੋ ਕਿੰਨਾ ਸਾਫ਼ ਆ। ਇੰਜਨ ਗੇਅਰ ਦਾ ਬਾਈ ਪੂਰਾ ਓਕੇ ਆ?
ਹਾਂ, ਇੱਕ ਵਾਰੀ ਮਗਰੋਂ ਵੀ ਨਿਗਾਹ ਮਰਾ ਲਓ।
ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਸੁੱਕਾ ਟਰੈਕਟਰ ਆ, ਮਗਰਾਟ ਵੀ ਨਹੀਂ, ਮਗਰਾਟ ਵੀ ਨਹੀਂ ਗਲੇ ਕਿਤੋਂ, ਦੇਖ ਲਓ।
ਚਲਾਈ ਦਾ ਬਹੁਤ ਨਵਾਂ ਬਈ।
ਚਲਾਈ ਦਾ ਬਾਈ ਪੂਰਾ ਘੈਂਟ ਆ?
ਹਾਂ ਬਈ, ਜਿਹੋ ਜੀ ਕਾਰ ਚਲਾ ਲਈ ਤੇ ਜਿਹੋ ਜਿਹਾ ਇਹ ਚਲਾ ਲਿਆ।
ਜੇਬ ਜੀ ਬਾਈਕਾਂ ਦਾ ਕਾਰ ਚਲਾ ਲਈ ਤੇ ਜੇਬ ਜਾਂ ਇਹ ਟਰੈਕਟਰ ਚਲਾ ਲਿਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਦੋ ਲੱਖ ਸੱਠ ਹਜ਼ਾਰ ਡਿਮਾਂਡ ਆ।
ਦੋ ਲੱਖ ਸੱਠ ਹਜ਼ਾਰ ਰੁਪਿਆ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਆ। ਜੇ ਬਾਈ ਨੂੰ ਆਪਾਂ ਪੁੱਛ ਲਿਆ ਬਾਈ ਮਾਨ ਤਾਨ ਕੋਈ ਹੋ ਸਕਦਾ?
ਪੈਂਤੀ, ਦੋ ਪੈਂਤੀ ਦਾ ਦੇ ਦਾਂਗੇ ਬਈ।
ਦੋ ਲੱਖ ਸੱਠ ਹਜ਼ਾਰ ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ ਦੋਸਤੋ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦਾ ਆਪਾਂ ਨੂੰ ਇਹ ਟਰੈਕਟਰ ਮਿਲ ਜਾਣਾ। ਬਾਈ ਦਾ ਨੰਬਰ ਆਪਾਂ ਵੀਡੀਓ 'ਚ ਛੱਡ ਦਿੰਨੇ ਆ। ਜਿੰਨੇ ਵੀ ਟਰੈਕਟਰ ਤੁਹਾਨੂੰ ਦੋਸਤੋ ਦਿਖਾਏ ਆ ਸਾਰੇ A to Z, ਕੋਈ ਵੀ ਟਰੈਕਟਰ ਲੈਣਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਹੋਰ ਇੱਧਰ ਤਿੰਨ ਘਰੇ ਖੜੇ ਆ, ਕਿਹੜੇ ਆ ਬਾਈ?
ਤਿੰਨ ਟਰੈਕਟਰ ਘਰੇ ਖੜੇ ਆ ਬਈ। ਇੱਕ ਫਾਰਮ ਪੈਂਹਠ ਆ, ਸੋਨਾਲੀਕਾ।
ਇੱਕ ਫਾਰਮ ਪੈਂਹਠ ਆ।